ਤੁਸੀਂ ਜਿਹੜੇ ਹਾਲਾਤਾਂ 'ਚ ਬੁਲਾਏ ਗਏ ਹੋ, ਉਹਨਾਂ 'ਚ ਹੀ ਸੰਤੁਸ਼ਟ ਰਹੋ। ਲੂਕਾ ਦੀ ਅੰਜੀਲ ਤੀਸਰਾ ਅਧਿਆਇ ਚੌਦਵਾਂ ਵਚਨ, ਆਪਣੀ ਕਮਾਈ ਦੇ ਵਿੱਚ ਸੰਤੁਸ਼ਟ ਰਹੋ। ਕਿਹਦੇ 'ਚ ਸੰਤੁਸ਼ਟ ਰਹਿਣਾ ਹੈ? ਤੁਹਾਨੂੰ ਜੋ ਤਨਖਾਹ ਮਿਲ ਰਹੀ ਆ, ਉਹਦੇ 'ਚ ਸੰਤੁਸ਼ਟ ਰਹੋ। ਆਪਣੀ ਦੂਜਿਆਂ ਦੇ ਨਾਲ ਫਾਲਤੂ ਤੁਲਨਾ ਨਾ ਕਰੋ। ਉਸ ਦਿਨ ਇਜ਼ਰਾਈਲੀਆਂ ਨੇ ਲਾਲਚ ਕੀਤਾ, ਲਾਲਸਾ ਕੀਤੀ, ਮਾਸ ਚਾਹੀਦਾ, ਮਾਸ ਚਾਹੀਦਾ। ਪਰਮੇਸ਼ਵਰ ਸਹਿ ਨਾ ਸਕਿਆ। ਪਿਆਰਿਓ ਸੁਣੋ, ਕਈ ਵਾਰ ਅਸੀਂ ਪਰਮੇਸ਼ਵਰ ਦੇ ਕੋਲ ਆ ਕੇ ਕਹਿੰਦੇ ਹਾਂ ਸਾਨੂੰ ਇਹ ਚਾਹੀਦਾ, ਉਹ ਚਾਹੀਦਾ, ਉਹ ਚਾਹੀਦਾ, ਇਹ ਚਾਹੀਦਾ, ਇਹ ਚਾਹੀਦਾ। ਪਰਮੇਸ਼ਵਰ ਕੋਲ ਆ ਕੇ ਬਹੁਤ ਰੋਂਦੇ ਹਾਂ, ਰੋ ਰੋ ਕੇ ਉਹਦੇ ਚਰਨਾਂ ਨੂੰ ਭਰ ਦਿੰਦੇ ਹਾਂ। ਪਰਮੇਸ਼ਵਰ ਸਾਨੂੰ ਵੇਖਦਾ ਹੈ। ਨਹੀਂ ਬੇਟੇ ਨਹੀਂ, ਇਹ ਤੇਰੇ ਲਈ ਠੀਕ ਨਹੀਂ ਆ। ਬੇਟੇ ਮੇਰੀ ਗੱਲ ਨੂੰ ਸੁਣ ਲੈ, ਉਹਦੇ ਦੁਆਰਾ ਤੈਨੂੰ ਆਸ਼ੀਸ਼ ਨਹੀਂ ਮਿਲੇਗੀ। ਉਹੀ ਨੌਕਰੀ ਮੰਗ ਰਹੀ ਆ, ਕਹਿੰਦੀ ਉਹੀ ਲੜਕਾ ਚਾਹੀਦਾ, ਉਹੀ ਲੜਕੀ ਚਾਹੀਦੀ ਆ, ਕਹਿ ਰਹੇ ਉਹੀ ਮਕਾਨ ਚਾਹੀਦਾ, ਉਹੀ ਸਾਧਨ ਚਾਹੀਦਾ ਹੈ ਕਹਿ ਰਹੇ ਹੋ, ਪਰ ਇਹ ਤੁਹਾਡੇ ਲਈ ਠੀਕ ਨਹੀਂ ਆ ਪਿਆਰਿਓ। ਉਸ ਨੂੰ ਖਰੀਦਣ ਤੋਂ ਬਾਅਦ ਕੀ ਹੋਏਗਾ ਤੁਹਾਨੂੰ ਨਹੀਂ ਪਤਾ, ਲੇਕਿਨ ਮੈਨੂੰ ਪਤਾ ਹੈ। ਉਸ ਵਿਅਕਤੀ ਨਾਲ ਵਿਆਹ ਕਰਨ ਤੋਂ ਬਾਅਦ ਸੋਚ ਰਹੀ ਹੈ ਕਿ ਮੈਂ ਸਵਰਗ ਦਾ ਨਜ਼ਾਰਾ ਲਵਾਂਗੀ। ਉਹ ਵਿਅਕਤੀ ਤੇਰੇ ਜੀਵਨ ਨੂੰ ਨਰਕ ਬਣਾ ਦੇਗਾ, ਤੈਨੂੰ ਨਹੀਂ ਪਤਾ, ਮੈਨੂੰ ਪਤਾ ਹੈ। ਇਸ ਲਈ ਉਹ ਰਿਸ਼ਤਾ ਹੋਣ ਦਿੱਤਾ। ਮੈਨੂੰ ਚਾਹੀਦਾ, ਮੈਨੂੰ ਚਾਹੀਦਾ, ਮੈਨੂੰ ਚਾਹੀਦਾ ਹੈ, ਇਹੀ ਲੜਕੀ ਚਾਹੀਦੀ, ਉਹੀ ਲੜਕਾ ਚਾਹੀਦਾ। ਪਰਮੇਸ਼ਵਰ ਵੇਖੇਗਾ ਅਗਰ ਚੁੱਪ ਰਿਹਾ ਤਾਂ। ਤੁਸੀਂ ਉਹਦਾ ਸਹਾਰਾ ਲੈ ਕੇ ਵਿਆਹ ਕਰਨ ਤੋਂ ਬਾਅਦ ਆ ਕੇ ਰੋਵੋਗੇ, ਪ੍ਰਭੂ ਨਰਕ ਦਿਖਾ ਰਿਹਾ, ਪ੍ਰਭੂ, ਪ੍ਰਭੂ ਇਹ ਰਾਖਸ਼ ਆ। ਬੇਟੀ, ਰਾਖਸ਼ ਤੇਰੇ ਕੋਲ ਨਾ ਆਵੇ, ਤੇਰੇ ਨਾਲ ਵਿਆਹ ਨਾ ਕਰੇ, ਇਸ ਲਈ ਮੈਂ ਕਈ ਕੋਸ਼ਿਸ਼ਾਂ ਕੀਤੀਆਂ ਸੀ, ਮੈਨੂੰ ਹੀ ਚਾਹੀਦਾ ਹੈ ਅਤੇ ਜਿੱਦ ਕਰਕੇ ਕਰ ਲਿਆ, ਹੁਣ ਮੈਂ ਕੀ ਕਰਾਂ? ਬਾਈਬਲ 'ਚ ਕੀ ਲਿਖਿਆ? ਜੰਗਲ 'ਚ ਬੜਾ ਲਾਲਚ ਕੀਤਾ, ਨਿਰਜਲ ਪ੍ਰਦੇਸ਼ 'ਚ ਪ੍ਰੀਖਿਆ ਲਈ ਪਰਮੇਸ਼ਵਰ ਸਹਿ ਨਹੀਂ ਸਕਿਆ। ਠੀਕ ਹੈ, ਖਾਓ, ਜਿੰਨਾ ਖਾ ਸਕਦੇ ਹੋ ਖਾਓ, ਕਹਿ ਕੇ ਉਹਨਾਂ ਦੇ ਲਈ ਬਟੇਰੇ ਬਰਸਾਏ। ਪਿਆਰਿਓ, ਇੱਕ ਇੱਕ ਜਨ ਪਕਾ ਕੇ ਉਸ ਨੂੰ ਖਾ ਰਹੇ ਸੀ, ਲੇਕਿਨ ਪਰ ਉਹ ਖਾਂਦੇ ਸਮੇਂ ਕਹਿ ਰਹੇ ਸੀ, ਵਾਹ ਕਿੰਨਾ ਹੀ ਵਧੀਆ ਹੈ। ਇੱਕ ਨੇ ਵੀ ਨਹੀਂ ਕਿਹਾ ਪਿਆਰਿਓ, ਸਮਝ ਗਏ ਹੋ? ਪਰਮੇਸ਼ਵਰ ਨੇ ਉਹਨਾਂ ਦੇ ਜੀਵਨ ਤੋਂ ਸੰਤੁਸ਼ਟੀ ਬਾਹਰ ਕੱਢ ਦਿੱਤੀ। ਉਹ ਖਾ ਤਾਂ ਰਹੇ ਸੀ ਪਰ ਸੰਤੁਸ਼ਟ ਨਹੀਂ ਸੀ। ਉਹ ਖਾ ਰਹੇ ਸੀ ਪਰ ਰੱਜੇ ਨਹੀਂ। ਖਾ ਰਹੇ ਸੀ, ਆਨੰਦ ਨਹੀਂ ਆਇਆ। ਕੀ ਹੋਇਆ? ਸੁਣੋ।
ਤਦ ਉਸਨੇ ਉਹਨਾਂ ਨੂੰ ਮੂੰਹ ਮੰਗਿਆ ਵਰ ਤਾਂ ਦਿੱਤਾ, ਪਰ ਉਹਨਾਂ ਦੇ ਪ੍ਰਾਣ ਨੂੰ ਸੁਖਾ ਦਿੱਤਾ। ਜੇ ਧਿਆਨ ਨਾਲ ਇਸ ਨੂੰ ਦੂਜੇ ਅਨੁਵਾਦਾਂ 'ਚ ਵੇਖਾਂਗੇ ਤਾਂ ਉਹਨਾਂ ਨੇ ਜੋ ਮੰਗਿਆ ਪਰਮੇਸ਼ਵਰ ਨੇ ਉਹਨਾਂ ਨੂੰ ਦਿੱਤਾ, ਲੇਕਿਨ ਉਸ ਦੇ ਵਿੱਚ ਉਹ ਆਨੰਦਿਤ ਬਿਲਕੁਲ ਵੀ ਨਹੀਂ ਹੋ ਪਾਏ। ਇਹ ਕਿਉਂ ਪਿਆਰਿਓ? ਕੱਪੜੇ ਦੀ ਦੁਕਾਨ ਤੇ ਜਾ ਕੇ ਤਿੰਨ ਹਜ਼ਾਰ ਰੁਪਏ ਲੈ ਕੇ ਜਾਂਦੇ ਆ, ਸੋਚਦੇ ਹੋ ਕਿ ਸੂਟ ਲੈਣਾ ਹੈ, ਅਤੇ ਉਹ ਸੇਲਸਮੈਨ ਤੁਹਾਡੀਆਂ ਗੱਲਾਂ ਨੂੰ ਵੇਖ ਕੇ ਉਹਦੇ ਕੋਲ ਜਿੰਨੀਆਂ ਵੈਰਾਈਟੀਆਂ ਸਭ ਦਿਖਾਉਂਦਾ ਹੈ, ਸਭ ਦਿਖਾਉਂਦਾ ਹੈ, ਉਸ ਨੂੰ ਤੁਸੀਂ ਪਰੇਸ਼ਾਨ ਕਰਦੇ ਹੋ, ਉਸ ਨੂੰ ਦਿਨ 'ਚ ਤਾਰੇ ਦਿਖਾ ਦਿੰਦੇ ਹੋ, ਇਹ ਦਿਖਾਓ, ਉਹ ਦਿਖਾਓ, ਇਹ ਦਿਖਾਓ। ਤੁਹਾਨੂੰ ਵੇਖ ਕੇ ਭੈਣ ਫਲਾਨੀ ਫਿਲਮ ਦੇ ਵਿੱਚ ਉਸ ਹੀਰੋਇਨ ਨੇ ਇਹ ਸੂਟ ਪਾਇਆ ਹੋਇਆ ਸੀ, ਜੇ ਤੁਸੀਂ ਵੀ ਇਹ ਸੂਟ ਪਾਓਗੇ ਤਾਂ ਹੀਰੋਇਨ ਲੱਗੋਗੇ। ਤੁਹਾਡੇ ਪਤੀ ਨੂੰ ਪਤਾ ਹੈ ਕਿ ਉਹ ਰਾਖਸ਼ ਵਰਗੀ ਹੈ, ਤੁਹਾਨੂੰ ਕੀ ਪਤਾ? ਉਸ ਨੂੰ ਕੀ ਪਤਾ ਤੁਹਾਡੇ ਬਾਰੇ? ਬਹੁਤ ਸਾਰੀਆਂ ਸਾੜੀਆਂ ਵਿਖਾਉਣ ਤੋਂ ਬਾਅਦ ਆਖਰ 'ਚੋਂ ਕੀ ਕਹਿ ਰਿਹਾ ਹੈ? ਇਹ ਤੇਰਾਂ ਹਜ਼ਾਰ ਦਾ ਸੂਟ ਆ ਭੈਣ, ਡਿਸਕਾਊਂਟ ਕਰਕੇ ਤੁਹਾਨੂੰ ਛੇ ਹਜ਼ਾਰ ਦਾ ਮਿਲੇਗਾ। ਅਤੇ ਫੋਨ ਕਰਕੇ ਕਹਿੰਦੇ ਹੋ ਕਿਉਂ ਜੀ ਤਿੰਨ ਹਜ਼ਾਰ ਰੁਪਏ ਅਰਜੈਂਟ ਭੇਜੋ। ਹਜੇ ਕਿੱਥੋਂ ਤਿੰਨ ਹਜ਼ਾਰ ਰੁਪਏ ਭੇਜਣ ਦੇ ਲਈ? ਫੋਨ ਪੇ ਤੇ ਭੇਜੋ, ਗੂਗਲ ਪੇ ਤੇ ਭੇਜੋ। ਤੇਰਾਂ ਹਜ਼ਾਰ ਦੇ ਸੂਟ ਨੂੰ ਛੇ ਹਜ਼ਾਰ ਚ ਖਰੀਦ ਕੇ ਕੀ ਤੁਸੀਂ ਘਰੇ ਆ ਕੇ ਚੁੱਪ ਰਹਿੰਦੇ ਹੋ? ਨਾਲ ਦੀ ਗੁਆਂਢਣ ਨੂੰ ਬੁਲਾਉਣਾ ਹੈ, ਭਾਬੀ ਭਾਬੀ ਇੱਧਰ ਆਓ, ਜਾਂ ਫਿਰ ਤੁਸੀਂ ਉਹਨਾਂ ਦੇ ਘਰ ਜਾਓਗੇ, ਜਾ ਕੇ ਸੂਟ ਨੂੰ ਕੱਢੋਗੇ ਅਤੇ ਕਹੋਗੇ ਵੇਖੋ ਕਿੰਨਾ ਵਧੀਆ ਹੈ, ਵੇਖਿਆ ਭਾਬੀ, ਵੇਖਿਆ ਭਾਬੀ, ਵੇਖਿਆ ਭਾਬੀ। ਕਹਿਣ ਤੇ ਉਹ ਭਾਬੀ ਵੇਖਦੀ ਆ, ਕਿੰਨੇ ਦਾ ਹੈ? ਤੇਰਾਂ ਹਜ਼ਾਰ ਰੁਪਏ ਦਾ ਹੈ ਭਾਬੀ। ਕਿੰਨੇ ਦਾ ਹੈ? ਕੀ ਡਿਸਕਾਊਂਟ ਦੇ ਬਾਰੇ ਦੱਸੋਗੇ? ਭੈਣ ਡਿਸਕਾਊਂਟ ਦੇ ਬਾਰੇ ਦੱਸੋਗੇ? ਹਾਂ ਦੱਸੋ, ਦੱਸੋਗੇ ਕਿ ਨਹੀਂ? ਤੇਰਾਂ ਹਜ਼ਾਰ ਰੁਪਏ ਦਾ ਸੂਟ ਹੈ, ਸਿਰਫ ਇੱਕ ਹੀ ਸੂਟ ਸੀ, ਸਾਰੇ ਵਿਕ ਗਏ, ਇੱਕ ਹੀ ਸੂਟ ਸੀ। ਇਹ ਸੂਟ ਕਿਵੇਂ ਦਾ ਹੈ? ਉਹ ਕੁਝ ਦੇਰ ਦੇਖਦੀ ਆ, ਇਹ ਤੇਰਾਂ ਹਜ਼ਾਰ ਦਾ ਹੈ? ਹਾਂ ਪਗਲੀ, ਤੇਰਾਂ ਹਜ਼ਾਰ ਦਾ। ਕੱਲ ਕੇ ਪਰਸੋਂ ਸੂਟ ਵਾਲਾ ਸਾਡੇ ਘਰ ਦੇ ਸਾਹਮਣੇ ਨਿਕਲਿਆ, ਇਹੀ ਸੂਟ ਅੱਠ ਸੌ ਰੁਪਏ ਦਾ ਦਊਂਗਾ ਕਹਿਣ ਤੇ ਮੈਂ ਮਨਾ ਕੀਤਾ। ਕੀ ਭਾਬੀ? ਬਿਲਕੁਲ ਇਹੀ ਸੂਟ ਸੀ, ਕਹਿੰਦਾ ਸੀ ਅੱਠ ਸੌ ਰੁਪਏ ਚ ਦਵਾਂਗਾ, ਮੈਂ ਮਨਾ ਕਰ ਦਿੱਤਾ। ਤੂੰ ਦੁਕਾਨ ਤੇ ਜਾ ਕੇ ਤੇਰਾਂ ਹਜ਼ਾਰ ਦੇ ਕੇ ਆ ਗਈ। ਹਾਂ ਪਿਆਰਿਓ, ਨਿਰਾਸ਼ ਹੋ ਕੇ ਤਾਂ ਫਿਰ ਇਹ ਆਨੰਦ ਅਤੇ ਉਤਸ਼ਾਹ ਕਿੱਥੇ ਗਿਆ? ਭਾਬੀ ਭਾਬੀ ਵੇਖਿਆ ਮੇਰੇ ਸੂਟ ਨੂੰ, ਵੇਖਿਆ? ਭਾਬੀ ਇੱਕ ਗੱਲ ਦੱਸੋ, ਜੇ ਤੁਹਾਨੂੰ ਮਿਲਿਆ ਵੀ ਤਾਂ ਇਹੀ ਕਲਰ ਦਾ ਸੂਟ ਮਿਲਿਆ? ਕੀ ਹੋਇਆ ਭਾਬੀ? ਬਿਲਕੁਲ ਵੀ ਠੀਕ ਨਹੀਂ ਆ। ਕੀ ਬਿਲਕੁਲ ਠੀਕ ਨਹੀਂ ਆ ਭਾਬੀ? ਬਿਲਕੁਲ ਠੀਕ ਨਹੀਂ ਆ। ਇਸ ਤਰ੍ਹਾਂ ਨਾ ਹੋ ਕੇ ਜੇ ਗ੍ਰੀਨ ਕਲਰ ਦਾ ਸੂਟ ਹੁੰਦਾ ਤਾਂ ਵਧੀਆ ਹੁੰਦਾ, ਤਾਂ ਬਾਰਡਰ ਇਸ ਕਲਰ ਦਾ ਹੁੰਦਾ ਤਾਂ ਵਧੀਆ ਹੁੰਦਾ। ਕੀ ਇਸ ਤਰ੍ਹਾਂ ਹੈ ਭਾਬੀ? ਦੱਸਿਆ ਨਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਆਇਆ, ਤੈਨੂੰ ਇਹ ਚੰਗਾ ਨਹੀਂ ਲੱਗੇਗਾ। ਬਸ ਸੂਟ ਲਿਆ ਕੇ ਲਪੇਟ ਕੇ ਲਿਜਾ ਕੇ ਕੋਨੇ ਤੇ ਸੁੱਟ ਦਿੱਤਾ। ਕਿਹਨੂੰ ਇਹ ਚਾਹੀਦਾ ਸੂਟ? ਹਾਂ, ਛੇ ਹਜ਼ਾਰ ਰੁਪਏ ਦੇ ਕੇ ਖਰੀਦਿਆ ਨਾ, ਫਿਰ ਕੋਨੇ 'ਚ ਕਿਉਂ ਸੁੱਟ ਦਿੱਤਾ? ਸੁਣੋ, ਆਨੰਦ ਜੋ ਹੈ ਤੁਹਾਡੇ ਮਨ 'ਚ ਹੋਣਾ ਚਾਹੀਦਾ। ਗੁਆਂਢੀ ਦੇ ਕਹਿਣ ਤੇ ਤੁਹਾਨੂੰ ਆਨੰਦਿਤ ਹੋਣ ਦੀ ਆਗਿਆ ਨਹੀਂ ਆ। ਸਮਝੋ, ਜੇ ਉਹ ਕਹਿ ਦਿੰਦੀ ਤਾਂ ਬਹੁਤ ਵਧੀਆ ਹੈ, ਹਾਂ ਬਹੁਤ ਵਧੀਆ, ਬਹੁਤ ਵਧੀਆ। ਜੇ ਕਹਿ ਦਿੰਦੀ ਵਧੀਆ ਨਹੀਂ ਆ, ਹਾਂ ਠੀਕ ਹੈ, ਵਧੀਆ ਨਹੀਂ ਹੈ, ਠੀਕ ਆ, ਹਾਂ ਠੀਕ ਨਹੀਂ ਆ। ਕੀ ਸੱਚਮੁੱਚ ਠੀਕ ਨਹੀਂ ਆ ਭਾਬੀ? ਠੀਕ ਨਹੀਂ ਆ। ਸੱਚਾਈ ਦੱਸਾਂ, ਉਸ ਸੂਟ ਦੇ ਵਿੱਚ ਤੁਸੀਂ ਬਹੁਤ ਵਧੀਆ ਲੱਗੋਗੇ, ਪਰ ਉਹਦਾ ਮਨ ਠੀਕ ਨਹੀਂ ਆ। ਤੁਸੀਂ ਆਨੰਦਿਤ ਰਹੋ, ਉਹ ਬਿਲਕੁਲ ਨਹੀਂ ਚਾਹੁੰਦੀ। ਇਸ ਲਈ ਕੀ ਕੀਤਾ? ਹਾਂ, ਉਹ ਜੋ ਸੂਟ ਵੇਚਣ ਵਾਲਾ ਆਇਆ ਸੀ, ਕੀ ਉਸਨੇ ਕਿਹਾ ਸੀ ਕਿ ਸੱਚਮੁੱਚ ਅੱਠ ਸੌ ਰੁਪਏ ਚ ਦਵਾਂਗਾ? ਝੂਠੀ ਗੱਲ ਹੈ। ਸੂਟ ਵਾਲਾ ਵੀ ਨਹੀਂ ਆ, ਅੱਠ ਸੌ ਵਾਲਾ ਵੀ ਨਹੀਂ ਆ। ਇਹ ਸਭ ਕਹਾਣੀਆਂ ਹੈ। ਕਿਉਂ ਜਾਣਦੇ ਹੋ? ਐਸਾ ਸੂਟ ਉਹਦੇ ਕੋਲ ਨਹੀਂ ਆ ਨਾ, ਤੁਸੀਂ ਖਰੀਦ ਲਿਆ, ਇਸ ਲਈ ਉਹ ਤੈਨੂੰ ਗਲਤ ਕਹਿ ਰਹੀ ਆ। ਇਹ ਕੀ ਸੂਟ ਆ ਭਾਬੀ, ਅੱਠ ਸੌ ਰੁਪਏ ਦਾ ਸੂਟ ਆ, ਤੇਰਾਂ ਸੌ ਕਹਿ ਰਹੀ ਆ। ਜ਼ਹਿਰ ਭਰਤਾ ਬਸ। ਤੁਹਾਡੇ ਆਨੰਦ ਚ ਕੀ ਕੀਤਾ? ਜ਼ਹਿਰ ਘੋਲਤਾ। ਤੁਹਾਡੇ ਸਾਰੇ ਆਨੰਦ ਦਾ ਕੀ ਹੋ ਗਿਆ? ਉੱਡ ਗਿਆ। ਹੁਣ ਦੱਸੋ ਤੁਹਾਡਾ ਆਨੰਦ ਕਿੱਥੇ ਹੈ? ਗੁਆਂਢੀ ਦੀਆਂ ਗੱਲਾਂ 'ਚ, ਪਰ ਉਹ ਆਨੰਦ ਨਹੀਂ ਆ। ਜੇ ਪਰਮੇਸ਼ਵਰ ਤੁਹਾਡੇ ਮਨ ਦੇ ਵਿੱਚ ਹੈ ਤਾਂ ਉਹ ਆਨੰਦ ਅਲੱਗ ਆ, ਉਹ ਖੁਸ਼ੀ ਅਲੱਗ ਆ। ਕਿਵੇਂ ਹੁੰਦੀ ਹੈ ਮੈਂ ਦੱਸਦਾ ਹਾਂ। ਆਓ ਵੇਖਾਂਗੇ ਪਰਮੇਸ਼ਵਰ ਸਾਡੇ ਜੇ ਮਨ 'ਚ ਹੋਵੇ ਤਾਂ ਕਿਵੇਂ ਦਾ ਆਨੰਦ ਮਿਲਦਾ ਹੈ। ਪਹਿਲਾ ਤਿਮੋਥਿਉਸ ਛੇਵਾਂ ਅਧਿਆਇ ਛੇ ਤੋਂ ਦਸ ਵਚਨਾਂ ਤੱਕ। ਪਰ ਸੰਤੋਸ਼ ਨਾਲ ਭਰੀ ਹੋਈ ਭਗਤੀ ਬਹੁਤ ਵੱਡੀ ਕਮਾਈ ਹੈ, ਕਿਉਂਕਿ ਨਾ ਅਸੀਂ ਦੁਨੀਆ 'ਚ ਕੁਝ ਲੈ ਕੇ ਆਏ ਹਾਂ ਅਤੇ ਨਾ ਹੀ ਕੁਝ ਨਾਲ ਲੈ ਕੇ ਜਾਵਾਂਗੇ। ਅਗਰ ਸਾਡੇ ਕੋਲ ਖਾਣ ਅਤੇ ਪੀਣ ਲਈ ਕੁਝ ਹੋਵੇ ਤਾਂ ਉਸੇ ਵਿੱਚ ਹੀ ਸਾਨੂੰ ਸਬਰ ਕਰਨਾ ਚਾਹੀਦਾ ਹੈ। ਪਰ ਜੋ ਅਮੀਰ ਹੋਣਾ ਚਾਹੁੰਦੇ ਆ ਅਤੇ ਜੋ ਧਨੀ ਹੋਣਾ ਚਾਹੁੰਦੇ ਆ, ਕੀ ਪ੍ਰੀਖਿਆ 'ਚ, ਫੰਦੇ 'ਚ, ਕਈ ਤਰ੍ਹਾਂ ਦੀਆਂ ਵਿਅਰਥ ਅਤੇ ਹਾਨੀਕਾਰਕ ਲਾਲਸਾਵਾਂ ਦੇ ਵਿੱਚ ਫਸ ਜਾਂਦੇ ਆ, ਜੋ ਮਨੁੱਖਾਂ ਨੂੰ ਵਿਗਾੜ ਦਿੰਦੀ ਆ ਅਤੇ ਵਿਨਾਸ਼ ਦੇ ਸਮੁੰਦਰ 'ਚ ਸੁੱਟ ਦਿੰਦੀ ਆ। ਕਿਉਂਕਿ ਪੈਸੇ ਦਾ ਲੋਭ ਹਰ ਤਰ੍ਹਾਂ ਦੀ ਬੁਰਾਈ ਦੀ ਜੜ ਹੈ। ਜੋ ਤੁਹਾਨੂੰ ਤਨਖਾਹ ਮਿਲ ਰਹੀ ਹੈ ਉਹਦੇ 'ਚ ਸੰਤੁਸ਼ਟ ਰਹੋ। ਜੋ ਤੁਹਾਡੇ ਕੋਲ ਹੈ ਉਹਦੇ 'ਚ ਹੀ ਸਬਰ ਕਰੋ। ਜੇ ਬਾਈਕ ਹੈ ਤਾਂ ਖੁਸ਼ ਰਹੋ, ਸਾਈਕਲ ਹੈ ਤਾਂ ਖੁਸ਼ ਰਹੋ।
ਜੇ ਕਾਰ ਹੈ ਤਾਂ ਖੁਸ਼ ਰਹੋ। ਜੇ ਇੱਕ ਕਮਰਾ ਹੈ ਤਾਂ ਖੁਸ਼ ਰਹੋ। ਕੀ ਦੋ ਕਮਰਿਆਂ ਦਾ ਮਕਾਨ ਹੈ? ਖੁਸ਼ ਰਹੋ। ਨਹੀਂ ਨਹੀਂ, ਤਿੰਨ ਕਮਰਿਆਂ ਦਾ ਮਕਾਨ ਹੋਣ ਤੇ ਮੈਂ ਬੜਾ ਖੁਸ਼ ਹੋਵਾਂਗਾ। ਜੇ ਤੁਸੀਂ ਦੋ ਕਮਰਿਆਂ ਦੇ ਮਕਾਨ 'ਚ ਖੁਸ਼ ਨਹੀਂ ਹੋ ਤਾਂ ਤਿੰਨ ਕਮਰਿਆਂ ਦੇ ਮਕਾਨ ਦੇ ਵਿੱਚ ਵੀ ਖੁਸ਼ੀ ਦੇ ਨਾਲ ਨਹੀਂ ਰਹੋਗੇ। ਉਦਾਹਰਨ ਦੇ ਲਈ ਮੰਨ ਲਓ ਅੰਬ ਖਰੀਦੇ, ਇੱਕ ਕਿਲੋ ਅੰਬ ਲਏ, ਤੁਸੀਂ ਜੋ ਖਰੀਦਿਆ ਖੱਟੇ ਅੰਬ ਨਿਕਲੇ। ਉਸ ਅੰਬ ਨੂੰ ਖਾਧਾ, ਉਹ ਖੱਟੇ ਸੀ। ਨਹੀਂ ਨਹੀਂ, ਤਿੰਨ ਅੰਬ ਖਾਓਗੇ ਤਾਂ ਫਿਰ ਉਹ ਮਿੱਠਾ ਰਹੇਗਾ? ਨਹੀਂ ਨਹੀਂ, ਫਿਰ ਵੀ ਨਹੀਂ। ਇਹ ਉਹਦਾ ਸੁਭਾਅ ਹੈ। ਉਸ ਪੇੜ ਦਾ ਸੁਭਾਅ ਕੀ ਆ ਕਿ ਖੱਟੇ ਅੰਬ ਹੀ ਉਹਦੇ ਤੇ ਲੱਗਦੇ ਆ ਜਾਂ ਮਿੱਠੇ ਅੰਬ ਹੀ ਲੱਗਦੇ ਆ। ਮੰਨ ਲਓ ਮਿੱਠੇ ਫਲ ਵਾਲਾ ਅੰਬ ਦਾ ਕੋਈ ਪੇੜ ਹੈ, ਜੇ ਇੱਕ ਫਲ ਖਾਓਗੇ ਤਾਂ ਵੀ ਮਿੱਠਾ ਰਹੇਗਾ, ਦੋ ਫਲ ਖਾਓਗੇ ਤਾਂ ਵੀ ਮਿੱਠਾ ਰਹੇਗਾ ਅਤੇ ਜੇ ਤਿੰਨ ਖਾਓਗੇ ਤਾਂ ਵੀ ਮਿੱਠਾ ਰਹੇਗਾ। ਉਹ ਮਿੱਠਾਪਨ ਕੀ ਆ? ਉਹਦਾ ਗੁਣ ਹੈ। ਉਸੇ ਤਰ੍ਹਾਂ ਜੇ ਤੁਸੀਂ ਇੱਕ ਕਮਰੇ ਦੇ ਵਿੱਚ ਹੋ ਅਤੇ ਖੁਸ਼ ਹੋ ਤਾਂ ਦੋ ਕਮਰਿਆਂ ਵਿੱਚ ਵੀ ਖੁਸ਼ ਰਹੋਗੇ। ਜੇ ਤਿੰਨ ਕਮਰੇ ਹੋਣਗੇ ਤਾਂ ਵੀ ਖੁਸ਼ ਰਹੋਗੇ, ਤਿੰਨ ਨਾ ਹੈ ਤਾਂ ਦੋ ਕਮਰੇ ਜਾਂ ਇੱਕ ਕਮਰੇ ਦੇ ਵਿੱਚ ਵੀ ਖੁਸ਼ ਰਹੋਗੇ, ਸਬਰ ਕਰੋਗੇ, ਕਿਉਂਕਿ ਇਹ ਗੁਣ ਆ। ਗੁਣ ਇਹ ਖੱਟਾ ਹੈ, ਇੱਕ ਹੋਵੇ ਜਾਂ ਦੋ ਹੋਵੇ ਜਾਂ ਤਿੰਨ ਜਾਂ ਪੰਜ ਹੋਵੇ, ਕੁਝ ਵੀ ਹੋਵੇ, ਖੱਟੇ ਹੀ ਹੋਣਗੇ, ਕਿਉਂਕਿ ਕਾਰਨ ਕੀ ਆ? ਗੁਣ ਆ। ਸੰਤੁਸ਼ਟੀ ਨਾ ਹੋਣ ਤੇ ਪੰਜ ਸੂਟ ਹੋ ਜਾਂ ਦਸ ਸੂਟ ਹੋ ਜਾਂ ਪੰਜਾਹ ਸੂਟ ਹੋਵੇ ਤਾਂ ਵੀ ਤੁਸੀਂ ਸੰਤੁਸ਼ਟ ਨਹੀਂ ਹੋਵੋਗੇ। ਆਪਣਾ ਮਕਾਨ ਹੋਵੇ, ਕਿਰਾਏ ਦਾ ਹੋਵੇ, ਸੰਤੁਸ਼ਟ ਨਹੀਂ ਹੋਵੋਗੇ। ਬਾਈਕ ਹੋਵੇ, ਕਾਰ ਹੋਵੇ, ਕੀਮਤੀ ਸਾਧਨ ਕਿਉਂ ਨਾ ਹੋਵੇ, ਕਿਉਂਕਿ ਤੁਹਾਡੇ ਜੀਵਨ 'ਚ ਜੇ ਸੰਤੁਸ਼ਟੀ ਨਹੀਂ ਹੈ ਤਾਂ ਉਹ ਤੁਹਾਡੇ ਜੀਵਨ ਦਾ ਗੁਣ ਆ। ਤੁਹਾਡੀ ਜਗ੍ਹਾ ਨਹੀਂ ਬਦਲਣੀ ਚਾਹੀਦੀ, ਤੁਹਾਡਾ ਮਨ ਬਦਲਣਾ ਚਾਹੀਦਾ। ਜੇ ਤੁਹਾਡੇ ਮਨ 'ਚ ਸੰਤੁਸ਼ਟੀ ਹੈ ਤਾਂ ਕਮੀ ਘਟੀ ਦੇ ਵਿੱਚ ਵੀ ਤੁਸੀਂ ਆਰਾਮ ਨਾਲ ਜੀਵੋਗੇ। ਇਹੀ ਪਰਮੇਸ਼ਵਰ ਚਾਹੁੰਦੇ ਆ। ਪਹਿਲਾ, ਬੁਲਾਹਟ ਦੇ ਪ੍ਰਤੀ ਸੰਤੁਸ਼ਟੀ, ਦੂਸਰਾ, ਤਨਖਾਹ ਦੇ ਪ੍ਰਤੀ ਸੰਤੁਸ਼ਟੀ, ਤੀਸਰਾ, ਜੋ ਤੁਹਾਡੇ ਕੋਲ ਹੈ ਉਹਦੇ ਵਿੱਚ ਸੰਤੁਸ਼ਟੀ, ਚੌਥਾ, ਖਾਣ ਅਤੇ ਪਾਉਣ ਦੇ ਪ੍ਰਤੀ ਸੰਤੁਸ਼ਟੀ। ਪਰ ਇਹ ਜੋ ਸੰਤੁਸ਼ਟੀ ਆ ਪਰਮੇਸ਼ਵਰ ਕਿਹਨੂੰ ਦੇਵੇਗਾ, ਇਹ ਸਮਝਣਾ। ਪਰਮੇਸ਼ਵਰ ਸੰਤੁਸ਼ਟੀ ਕਿਹਨੂੰ ਦੇਵੇਗਾ? ਮੱਤੀ ਦੀ ਅੰਜੀਲ ਪੰਜ ਦੀ ਛੇ। ਉਹ ਧੰਨ ਹੈ ਜਿਹੜੇ ਧਾਰਮਿਕਤਾ ਦੇ ਭੁੱਖੇ ਅਤੇ ਪਿਆਸੇ ਹੈ, ਕਿਉਂਕਿ ਉਹ ਤ੍ਰਿਪਤ ਕੀਤੇ ਜਾਣਗੇ। ਤ੍ਰਿਪਤ ਕੀਤੇ ਜਾਣਗੇ। ਕੌਣ ਤ੍ਰਿਪਤ ਕੀਤਾ ਜਾਏਗਾ ਜਾਣਦੇ ਹੋ? ਧਨ ਦੇ ਲਈ, ਆਦਰ ਦੇ ਲਈ, ਪੈਸਿਆਂ ਦੇ ਪਿੱਛੇ ਭੱਜਣ ਵਾਲੇ ਨਹੀਂ, ਪਰ ਜੋ ਧਾਰਮਿਕਤਾ ਦੇ ਭੁੱਖੇ ਅਤੇ ਪਿਆਸੇ ਆ ਉਹ ਤ੍ਰਿਪਤ ਕੀਤੇ ਜਾਣਗੇ। ਸਮਝ ਗਏ ਹੋ? ਜੇ ਤੁਸੀਂ ਆਪਣੇ ਜੀਵਨ 'ਚ ਤ੍ਰਿਪਤ ਹੋ ਕੇ ਜੀਣਾ ਹੈ ਤਾਂ ਤੁਹਾਡੇ 'ਚ ਧਾਰਮਿਕਤਾ ਦੀ ਭੁੱਖ ਅਤੇ ਪਿਆਸ ਹੋਣੀ ਚਾਹੀਦੀ ਆ, ਤਾਂ ਹੀ ਤ੍ਰਿਪਤ ਕੀਤੇ ਜਾਓਗੇ।
ਯਾਦ ਰੱਖੋ, ਜੋ ਧਾਰਮਿਕਤਾ ਦੇ ਭੁੱਖੇ ਤੇ ਪਿਆਸੇ, ਉਹਨਾਂ ਨੂੰ ਪਰਮੇਸ਼ਵਰ ਤ੍ਰਿਪਤ ਕਰੇਗਾ। ਉਸ ਤੋਂ ਬਾਅਦ ਪਰਮੇਸ਼ਵਰ ਤ੍ਰਿਪਤ ਕਰੇਗਾ, ਅਸੀਂ ਵੇਖਿਆ ਹੈ ਨਾ। ਪਰ ਤ੍ਰਿਪਤੀ ਕਿੰਨੇ ਪ੍ਰਕਾਰ ਦੀ ਹੁੰਦੀ ਆ? ਆਓ ਵੇਖਾਂਗੇ ਜ਼ਬੂਰ ਇਕਿਆਨਵੇਂ ਚੌਦਾਂ, ਪੰਦਰਵਾਂ ਤੇ ਸੋਲ੍ਹਵਾਂ ਵਚਨ। ਪਰਮੇਸ਼ਵਰ ਸੰਤੁਸ਼ਟੀ ਦੇਗਾ, ਕਿਵੇਂ ਦੇਗਾ, ਕਿਸ ਤਰ੍ਹਾਂ ਦੇਵੇਗਾ? ਜ਼ਬੂਰ ਇਕਾਨਵੇਂ ਚੌਦਾਂ ਵਚਨ, ਉਸਨੇ ਜੋ ਮੇਰੇ ਨਾਲ ਸਨੇਹ ਕੀਤਾ, ਇਸ ਲਈ ਮੈਂ ਉਸ ਨੂੰ ਛੁਡਾਵਾਂਗਾ। ਮੈਂ ਉਸ ਨੂੰ ਉੱਚੀ ਥਾਂ ਤੇ ਰੱਖਾਂਗਾ, ਕਿਉਂਕਿ ਉਸਨੇ ਮੈਨੂੰ ਅਤੇ ਮੇਰੇ ਨਾਮ ਨੂੰ ਜਾਣ ਲਿਆ ਹੈ। ਜਦੋਂ ਮੈਨੂੰ ਪੁਕਾਰੇ ਤਦ ਮੈਂ ਉਸ ਦੀ ਸੁਣਾਂਗਾ। ਮੁਸ਼ਕਲ ਦੇ ਸਮੇਂ ਮੈਂ ਉਸ ਦੇ ਨਾਲ ਰਵਾਂਗਾ ਅਤੇ ਮੁਸ਼ਕਲ ਦੇ ਸਮੇਂ ਉਹਦੀ ਮਹਿਮਾ ਨੂੰ ਵਧਾਵਾਂਗਾ। ਮੈਂ ਉਸ ਨੂੰ ਲੰਬੀ ਉਮਰ ਦੇ ਨਾਲ ਤ੍ਰਿਪਤ ਕਰਾਂਗਾ। ਕਿਹਦੇ ਦੁਆਰਾ? ਜੇ ਤੁਸੀਂ ਧਾਰਮਿਕਤਾ ਦੇ ਭੁੱਖੇ ਅਤੇ ਪਿਆਸੇ ਹੋ ਤਾਂ ਪਰਮੇਸ਼ਵਰ ਤੁਹਾਨੂੰ ਤ੍ਰਿਪਤ ਕਰੇਗਾ। ਕਿਵੇਂ ਕਰੇਗਾ? ਤੁਹਾਨੂੰ ਲੰਬੀ ਉਮਰ ਦੇਵੇਗਾ, ਤੁਹਾਨੂੰ ਤ੍ਰਿਪਤ ਕਰੇਗਾ। ਭੈਣੋ ਅਤੇ ਭਰਾਵੋ, ਤੁਸੀਂ ਕਿਉਂ ਇਮਾਨਦਾਰੀ ਅਤੇ ਖਰਾਈ ਨਾਲ ਜੀਣਾ ਹੈ ਜਾਣਦੇ ਹੋ? ਇਹਦੇ ਵਿੱਚ ਹੀ ਤ੍ਰਿਪਤੀ ਆ। ਧਰਮ ਦੇ ਕੰਮ ਕਰਨ ਤੇ ਜਾਂ ਖਰਾਈ ਨੂੰ ਛੱਡ ਦੇਣ ਤੇ ਤੁਹਾਡੇ ਜੀਵਨ 'ਚ ਤ੍ਰਿਪਤੀ ਨਹੀਂ ਰਵੇਗੀ। ਅੱਜ ਸਾਡੇ ਵਿੱਚੋਂ ਕੁਝ ਲੋਕਾਂ ਦੇ ਜੀਵਨ 'ਚ ਤ੍ਰਿਪਤੀ ਨਹੀਂ ਆ। ਕੁਝ ਵੀ ਹੋਵੇ ਤ੍ਰਿਪਤ ਨਹੀਂ ਆ, ਹਮੇਸ਼ਾ ਰੋਂਦੇ ਰਹਿੰਦੇ ਆ। ਇਹਦੇ ਨਾਲ ਉਹਦੇ ਨਾਲ ਆਪਣੀ ਤੁਲਨਾ ਕਰਕੇ ਘਰ 'ਚ ਪਤੀ ਨਾਲ ਪਤਨੀ ਨਾਲ ਝਗੜਦੇ ਆ। ਜੇ ਇਹੀ ਤੁਹਾਡਾ ਸੁਭਾਅ ਹੈ ਤਾਂ ਕਮੀ ਤੁਹਾਡੇ ਪਤੀ ਜਾਂ ਪਤਨੀ ਵਿੱਚ ਨਹੀਂ ਆ। ਤੁਸੀਂ ਜੋ ਦੂਜਿਆਂ ਨਾਲ ਤੁਲਨਾ ਕਰਕੇ ਸਤਾ ਰਹੇ ਹੋ, ਤਸੀਹੇ ਦੇ ਰਹੇ ਹੋ, ਕਮੀ ਤੁਹਾਡੇ ਹੀ ਅੰਦਰ ਆ। ਕਮੀ ਕੀ ਆ ਤੁਸੀਂ ਜਾਣਦੇ ਹੋ? ਤੁਹਾਡੇ ਵਿੱਚ ਧਾਰਮਿਕਤਾ ਨਹੀਂ ਆ, ਨਾ ਖਰਾਈ ਆ। ਜੇ ਤੁਹਾਡੇ 'ਚ ਧਾਰਮਿਕਤਾ ਹੋਵੇ ਤਾਂ ਪਰਮੇਸ਼ਵਰ ਤੁਹਾਨੂੰ ਤ੍ਰਿਪਤੀ ਦਾ ਵਰਦਾਨ ਦੇਵੇਗਾ। ਪਿਆਰਿਓ, ਇੱਕ ਵਾਰ ਸੋਚੋ, ਕੀ ਤੁਸੀਂ ਤ੍ਰਿਪਤ ਹੋ? ਇਹ ਕਹਿਣਾ ਕਾਫੀ ਆ? ਕਹਿ ਪਾਉਣ ਦੀ ਤ੍ਰਿਪਤੀ ਤੁਹਾਡੇ ਵਿੱਚ ਹੈ? ਇਹ ਕਾਫੀ ਆ? ਇਹ ਸ਼ਬਦ ਮੈਨੂੰ ਬੜਾ ਪਸੰਦ ਆ, ਕਾਫੀ ਆ। ਦੋ ਹਜ਼ਾਰ ਤਿੰਨ ਚ calvary ਆਵਾਜ਼ ਸ਼ੁਰੂ ਹੋਇਆ, ਦੋ ਹਜ਼ਾਰ ਇੱਕ ਚ calvary ਪੱਤਰਿਕਾ ਸ਼ੁਰੂ ਹੋਈ। ਸ਼ੁਰੂਆਤ ਦੇ ਦਿਨਾਂ 'ਚ ਕਮੀਆਂ ਘਟੀਆਂ 'ਚ ਸ਼ੁਰੂ ਕੀਤੀ ਗਈ ਸੇਵਕਾਈ, ਟੀਵੀ ਦੀ ਸੇਵਕਾਈ, ਪੱਤਰਕਾਈ ਦੀ ਸੇਵਕਾਈ ਦੇਖ ਕੇ ਬੜਾ ਖੁਸ਼ ਹੋਇਆ, ਮੈਂ ਬੜਾ ਤ੍ਰਿਪਤ ਹੋਇਆ। ਬਸ ਪ੍ਰਭੂ, ਬਸ ਪ੍ਰਭੂ, ਬਸ ਪ੍ਰਭੂ। ਦੋ ਹਜ਼ਾਰ ਸੋਲਾਂ 'ਚ ਮੇਰੇ ਪੰਤਾਲੀਵੇਂ ਜਨਮ ਦਿਨ ਤੇ ਮੈਂ ਘੁੱਟਨਿਆਂ ਤੇ ਆ ਕੇ ਪ੍ਰਭੂ ਨੂੰ ਬਸ ਇਹੀ ਕਹਿ ਰਿਹਾ ਸੀ ਕਿ ਪ੍ਰਭੂ ਬਸ, ਹਾਂ, ਚੰਗੀ ਟੀਵੀ ਸੇਵਾ ਦਿੱਤੀ, ਤੁਸੀਂ ਵੱਡੀ ਕਲੀਸਿਆ ਦਿੱਤੀ, ਮੈਨੂੰ ਪਿਆਰ ਕਰਨ ਵਾਲਾ ਸਮਾਜ ਦਿੱਤਾ, ਬਸ ਪ੍ਰਭੂ, ਇਸ ਤੋਂ ਇਲਾਵਾ ਹੋਰ ਕੀ ਚਾਹੀਦਾ? ਬਸ ਪ੍ਰਭੂ, ਬਸ ਪ੍ਰਭੂ, ਬਸ ਪ੍ਰਭੂ। ਇਸ ਤਰ੍ਹਾਂ ਜਦ ਮੈਂ ਪ੍ਰਭੂ ਨੂੰ ਕਹਿ ਰਿਹਾ ਸੀ ਤਾਂ ਪ੍ਰਭੂ ਨੇ ਮੈਨੂੰ ਕੀ ਕਿਹਾ ਜਾਣਦੇ ਹੋ? ਨਹੀਂ। ਜੇ ਬਸ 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 ਕਵਾਂਗੇ ਤਾਂ ਪਰਮੇਸ਼ਵਰ ਕੀ ਕਹੇਗਾ? ਨਹੀਂ, ਮੈਂ ਜੋ ਦੇਣਾ ਹੈ ਅਜੇ ਉਹ ਬਹੁਤ ਹੈ ਕਹੇਗਾ।
ਚਾਹੀਦਾ, ਚਾਹੀਦਾ, ਚਾਹੀਦਾ। ਮੰਨ ਲਓ ਜੇ ਤੁਸੀਂ ਕਿਹਾ ਤਾਂ ਪਰਮੇਸ਼ਵਰ ਕੀ ਕਹੇਗਾ? ਕੀ ਕਹੇਗਾ? ਬਸ। ਤੁਹਾਨੂੰ ਸਮਝ ਆਇਆ? ਜਾਂ ਤੁਸੀਂ ਕਹੋਗੇ ਪ੍ਰਭੂ ਬਸ ਇਹ ਕਾਫੀ ਆ। ਪਰਮੇਸ਼ਵਰ ਕਹਿਣਗੇ ਮੈਂ ਜੋ ਦੇਣਾ ਉਹ ਬਹੁਤ ਹੈ ਮੇਰੇ ਬੇਟੇ। ਕੀ ਸਹੀ ਆ ਦੱਸੋ? ਬਸ ਕਾਫੀ ਆ। ਕਹਿਣ ਵਾਲੇ ਤ੍ਰਿਪਤੀ ਦੇ ਜੀਵਨ ਦੇ ਨਾਲ ਸਭ ਕੁਝ ਪਾ ਲੈਣਾ ਹੈ, ਚੰਗਾ ਹੈ ਕਵਾਂਗੇ, ਜਾਂ ਜੋ ਹੈ ਉਹਦਾ ਆਨੰਦ ਨਾ ਮਾਣ ਕੇ ਆਪਣੀਆਂ ਲਾਲਸਾਵਾਂ ਦੇ ਨਾਲ ਪ੍ਰਭੂ ਦੇ ਕੋਲ ਆ ਕੇ ਕਹਿਣਾ ਮੈਨੂੰ ਇਹ ਚਾਹੀਦਾ, ਉਹ ਚਾਹੀਦਾ। ਕਹਿਣ ਤੇ ਪ੍ਰਭੂ ਤੁਹਾਡੇ ਸਾਹਮਣੇ ਟੁਕੜਾ ਸੁੱਟ ਕੇ ਕਹੇਗਾ ਇਸ ਨੂੰ ਖਾਓ, ਇਹ ਤੁਹਾਡੇ ਲਈ ਠੀਕ ਆ। ਪ੍ਰਭੂ ਮੇਰੇ ਲਈ ਇਹ ਸੇਵਾ ਕਾਫੀ ਆ, ਇਹ ਕਲੀਸਿਆ ਕਾਫੀ ਆ। ਇਹ ਸੁਣ ਕੇ ਪ੍ਰਭੂ ਨੇ ਕਿਹਾ ਕਾਫੀ ਕਿਉਂ ਕਹਿ ਰਿਹਾ? ਚਾਲੀ ਵੱਡੀ ਕਲੀਸਿਆਵਾਂ ਨੂੰ ਮੈਂ ਤੈਨੂੰ ਦੇਣ ਜਾ ਰਿਹਾ ਹਾਂ। ਇੱਕ ਕਲੀਸਿਆ ਕਹਿਣ ਤੇ ਕਿੰਨੀ ਕਲੀਸਿਆ ਹੈ? ਚਾਲੀ ਕਲੀਸਿਆਵਾਂ ਮੈਂ ਤੈਨੂੰ ਦਿਆਂਗਾ। ਜਦ ਤੁਸੀਂ ਸੰਤੁਸ਼ਟੀ ਨਾਲ ਪਰਮੇਸ਼ਵਰ ਦੇ ਕੋਲ ਜਾਓਗੇ ਤਾਂ ਪਰਮੇਸ਼ਵਰ ਵੇਖ ਕੇ ਤ੍ਰਿਪਤ ਹੋ ਕੇ ਤੁਹਾਡੇ ਮੰਗਣ ਅਤੇ ਸਮਝ ਤੋਂ ਪਰੇ ਬਹੁਤਾਇਤ ਦੇ ਨਾਲ ਪਰਮੇਸ਼ਵਰ ਤੁਹਾਨੂੰ ਦੇਵੇਗਾ। ਇਹ ਯਾਦ ਰੱਖੋ, ਬਾਈਬਲ ਦੱਸਦੀ ਆ ਕਿ ਲੰਬੀ ਉਮਰ ਦੇ ਨਾਲ ਮੈਂ ਉਸ ਨੂੰ ਤ੍ਰਿਪਤ ਕਰਾਂਗਾ। ਜੇ ਪਰਮੇਸ਼ਵਰ ਤ੍ਰਿਪਤ ਕਰੇਗਾ ਤਾਂ ਕਿੰਨਾ ਅਦਭੁਤ ਹੋਏਗਾ। ਦੂਸਰਾ ਜ਼ਬੂਰ ਨੱਬੇ ਉਹਦਾ ਚੌਦਵਾਂ ਵਚਨ, ਤੜਕੇ ਸਾਨੂੰ ਆਪਣੀ ਦਇਆ ਦੇ ਨਾਲ ਤ੍ਰਿਪਤ ਕਰ। ਤੜਕੇ ਹੀ ਪਰਮੇਸ਼ਵਰ ਆਪਣੀ ਕਿਰਪਾ ਦੇ ਨਾਲ ਸਾਨੂੰ ਤ੍ਰਿਪਤ ਕਰੇਗਾ। ਚੌਥਾ ਜ਼ਬੂਰ ਪੈਂਹਠ, ਚੌਥਾ ਵਚਨ, ਪੈਂਹਠ ਚਾਰ, ਕੀ ਹੈ ਧੰਨ ਹੋ ਜਿਹਨੂੰ ਤੂੰ ਚੁਣ ਕੇ ਆਪਣੇ ਨੇੜੇ ਆਉਣ ਦਿੰਦਾ ਹੈ। ਉਹ ਤੇਰੇ ਆਂਗਨਾਂ 'ਚ ਵਾਸ ਕਰੇ। ਅਸੀਂ ਤੇਰੇ ਭਵਨ ਦੇ, ਅਰਥਾਤ ਤੇਰੇ ਪਵਿੱਤਰ ਭਵਨ ਦੇ ਉੱਤਮ ਉੱਤਮ ਪਦਾਰਥਾਂ ਦੇ ਨਾਲ ਤ੍ਰਿਪਤ ਹੋਵਾਂਗੇ। ਕਿਹਦੇ ਨਾਲ ਹੋਵਾਂਗੇ? ਉੱਤਮ ਉੱਤਮ ਪਦਾਰਥਾਂ ਦੇ ਨਾਲ ਤ੍ਰਿਪਤ, ਕਰੁਣਾ ਦੇ ਨਾਲ ਤ੍ਰਿਪਤ, ਲੰਬੀ ਉਮਰ ਦੇ ਨਾਲ ਤ੍ਰਿਪਤ। ਜ਼ਬੂਰ ਇੱਕ ਸੌ ਸੱਤ ਉਹਦਾ ਨੌਵਾਂ ਵਚਨ, ਕਿਉਂਕਿ ਉਹ ਅਭਿਲਾਸ਼ੀ ਜੀਵ ਨੂੰ ਸੰਤੁਸ਼ਟ ਕਰੇਗਾ, ਲਾਲਚੀ ਜੀਵ ਨੂੰ ਸੰਤੁਸ਼ਟ ਕਰੇਗਾ। ਯਰਮੀਆ ਇਕੱਤੀ ਦੀ ਪੱਚੀ, ਯਰਮੀਆ ਇੱਕੀ ਉਹਦੀ ਪੱਚੀ, ਕਿਉਂਕਿ ਮੈਂ ਥੱਕੇ ਹੋਏ ਲੋਕਾਂ ਦੇ ਪ੍ਰਾਣ ਤ੍ਰਿਪਤ ਕੀਤੇ ਆ। ਥੱਕਿਆ ਹੋਇਆਂ ਨੂੰ ਤ੍ਰਿਪਤ ਕਰੇਗਾ, ਲਾਲਚੀ ਜੀਵ ਨੂੰ ਤ੍ਰਿਪਤ ਕਰੇਗਾ, ਲੰਬੀ ਉਮਰ ਦੇ ਨਾਲ ਤ੍ਰਿਪਤ ਕਰੇਗਾ, ਉਹ ਭਲਾਈ ਦੇ ਨਾਲ ਤ੍ਰਿਪਤ ਕਰੇਗਾ, ਦਇਆ ਕਰਕੇ ਤ੍ਰਿਪਤ ਕਰੇਗਾ। ਭੈਣੋ ਅਤੇ ਭਰਾਵੋ, ਅੱਜ ਮਸੀਹ ਅਤੇ ਆਤਮਿਕ ਲੋਕਾਂ ਦੇ ਵਾਂਗੂ ਜੇ ਅਸੀਂ ਤ੍ਰਿਪਤ ਹੋ ਕੇ ਜੀਵਾਂਗੇ ਤਾਂ ਕਿੰਨਾ ਵਧੀਆ ਹੋਵੇਗਾ।
ਇੱਕ ਦਿਨ ਦਾਦਾ ਤੇ ਪੋਤਾ ਸਮੁੰਦਰ ਦੇ ਕੰਢੇ ਖੇਡ ਰਹੇ ਸੀ। ਉਹ ਦਾਦਾ ਪੋਤੇ ਨਾਲ ਖੇਡ ਰਿਹਾ ਸੀ ਅਤੇ ਪੋਤਾ ਦਾਦੇ ਦੇ ਨਾਲ ਖੇਡ ਰਿਹਾ ਸੀ। ਇਹ ਦੋਨੇ ਜਦੋਂ ਵਧੀਆ ਤਰੀਕੇ ਨਾਲ ਖੇਡ ਰਹੇ ਸੀ, ਸਮੁੰਦਰ ਦੇ ਕੰਢੇ ਤੋਂ ਇੱਕ ਅਮੀਰ ਆਦਮੀ ਚੱਲ ਕੇ ਜਾ ਰਿਹਾ ਸੀ। ਜਾਂਦੇ ਜਾਂਦੇ ਦਾਦੇ ਅਤੇ ਪੋਤੇ ਨੂੰ ਦੋਨਾਂ ਨੂੰ ਖੇਡਦੇ ਹੋਏ ਵੇਖਿਆ। ਖੇਡਣ ਵਾਲੇ ਦਾਦੇ ਨੂੰ ਪੁੱਛਿਆ ਹੈ, ਕਿਉਂ ਜੀ, ਕੀ ਤੁਹਾਨੂੰ ਕੋਈ ਕੰਮ ਨਹੀਂ ਆ? ਹੈ ਬਾਬੂ, ਕੀ ਕੰਮ ਕਰਦੇ ਹੋ ਤੁਸੀਂ? ਮਛਲੀਆਂ ਫੜਦਾ ਹਾਂ। ਤੈਨੂੰ ਮਛਲੀਆਂ ਫੜਨੀਆਂ ਚਾਹੀਦੀਆਂ ਹੈ? ਬੱਚੇ ਨਾਲ ਖੇਡ ਰਿਹਾ ਹੈ, ਜਾ ਜਾ ਕੇ ਮਛਲੀਆਂ ਫੜ। ਇਸ ਲਈ ਜੇ ਜ਼ਿਆਦਾ ਮਛਲੀਆਂ ਹੋਣਗੀਆਂ ਤਾਂ ਕੀ ਹੋਏਗਾ? ਫਿਰ ਜ਼ਿਆਦਾ ਮਛਲੀਆਂ ਮਿਲਣ ਤੇ ਕੀ ਹੋਏਗਾ? ਵੱਡੇ ਵੱਡੇ ਜਾਲ ਖਰੀਦ ਸਕਦੇ ਹੋ। ਵੱਡੀ ਵੱਡੀ ਜਾਲ ਖਰੀਦਣ ਤੇ ਕੀ ਹੋਏਗਾ? ਵੱਡੀਆਂ ਵੱਡੀਆਂ ਮੱਛੀਆਂ ਫੜੋਗੇ। ਵੱਡੀਆਂ ਵੱਡੀਆਂ ਮੱਛੀਆਂ ਫੜਨ ਤੇ ਕੀ ਹੋਏਗਾ? ਵੱਡੀਆਂ ਕਿਸ਼ਤੀਆਂ ਖਰੀਦੋਗੇ। ਵੱਡੀ ਕਿਸ਼ਤੀ ਖਰੀਦਣ ਤੇ ਕੀ ਹੋਏਗਾ? ਵੱਡੀਆਂ ਮਛਲੀਆਂ ਰੱਖ ਸਕਦੇ ਹਾਂ ਵੱਡੀਆਂ ਬੇੜੀਆਂ 'ਚ। ਵੱਡੀਆਂ ਵੱਡੀਆਂ ਮੱਛੀਆਂ ਲਿਆ ਕੇ ਵੱਡੇ ਵਪਾਰ ਤੁਸੀਂ ਕਰ ਸਕਦੇ ਹੋ। ਕਾਰੋਬਾਰ ਵੱਧ ਜਾਏਗਾ। ਵੱਡਾ ਕਾਰੋਬਾਰ ਕਰਕੇ ਬਹੁਤ ਸਾਰਾ ਪੈਸਾ ਆਉਣ ਤੋਂ ਬਾਅਦ ਕੀ ਕਰਨਾ ਹੈ? ਆਰਾਮ ਨਾਲ ਆਪਣੇ ਪੋਤੇ ਨਾਲ ਖੇਡ ਸਕਦੇ ਹੋ। ਤਾਂ ਫਿਰ ਮੈਂ ਕੀ ਕਰ ਰਿਹਾ ਹਾਂ? ਤਾਂ ਫਿਰ ਹੁਣ ਮੈਂ ਕੀ ਕਰ ਰਿਹਾ ਹਾਂ? ਆਪਣੇ ਪੋਤੇ ਦੇ ਨਾਲ ਆਰਾਮ ਨਾਲ ਖੇਡ ਰਿਹਾ। ਸੁਣੋ, ਮੇਰੇ ਪੋਤੇ ਨਾਲ ਆਰਾਮ ਨਾਲ ਖੇਡਣ ਦੇ ਲਈ ਮੈਨੂੰ ਵੱਡੀਆਂ ਵੱਡੀਆਂ ਮਛਲੀਆਂ ਨੂੰ ਫੜਨ ਦੀ ਲੋੜ ਨਹੀਂ ਆ। ਮੈਨੂੰ ਵੱਡੇ ਵੱਡੇ ਜਾਲ ਵੀ ਜ਼ਰੂਰੀ ਨਹੀਂ ਆ। ਵੱਡੀਆਂ ਕਿਸ਼ਤੀਆਂ ਵੀ ਮੇਰੇ ਲਈ ਜ਼ਰੂਰੀ ਨਹੀਂ ਆ। ਸੁਬਾਹ ਜਾਂਦਾ ਹਾਂ, ਕੁਝ ਮਛਲੀਆਂ ਫੜਦਾ ਹਾਂ ਅਤੇ ਜੋ ਜ਼ਰੂਰੀ ਹੁੰਦਾ ਹੈ ਉਹਨਾਂ ਨੂੰ ਵੇਚਦਾ ਹਾਂ ਅਤੇ ਜੋ ਪੈਸੇ ਮਿਲਦੇ ਆ ਅਤੇ ਮੈਂ ਆਰਾਮ ਨਾਲ ਜੀਂਦਾ ਹਾਂ। ਅਤੇ ਕਹਿ ਰਿਹਾ ਉਹਨਾਂ ਆਨੰਦ ਅਤੇ ਖੁਸ਼ੀ ਵੱਡੀਆਂ ਵੱਡੀਆਂ ਮੱਛੀਆਂ ਫੜਨ ਤੇ ਨਹੀਂ ਮਿਲਦੀ। ਸਾਡਾ ਮਨ ਸੰਤੁਸ਼ਟ ਹੋਣਾ ਚਾਹੀਦਾ ਅਤੇ ਸੰਤੁਸ਼ਟੀ ਨਾਲ ਜੀਣਾ ਚਾਹੀਦਾ, ਇਹੀ ਕਾਫੀ ਹੈ। ਹੁਣ ਤੁਸੀਂ ਦੱਸੋ, ਹੁਣ ਜੋ ਦਾਦਾ ਪੋਤੇ ਨਾਲ ਖੇਡ ਰਿਹਾ ਸੀ ਉਹਦਾ ਗੁਣ ਵਧੀਆ ਹੈ ਜਾਂ ਅਮੀਰ ਆਦਮੀ ਦਾ ਗੁਣ ਵਧੀਆ ਹੈ? ਦੱਸੋ। ਇਹੀ ਪਰਮੇਸ਼ਵਰ ਚਾਹੁੰਦੇ ਆ। ਆਨੰਦਿਤ ਰਹਿਣਾ ਹੈ, ਖੁਸ਼ ਰਹਿਣਾ ਹੈ, ਤ੍ਰਿਪਤ ਹੋ ਕੇ ਰਹਿਣਾ ਹੈ। ਅਮੀਰ ਹੋਣ ਦੀ ਲੋੜ ਨਹੀਂ ਆ। ਧਨੀ ਹੋਣ ਦੇ ਲਈ ਤੁਸੀਂ ਇੰਨੀ ਜ਼ਿਆਦਾ ਜੇ ਮਿਹਨਤ ਕਰੋਗੇ ਤਾਂ ਥੱਕ ਜਾਓਗੇ। ਹਰ ਪਾਸੇ ਨਿਰਾਸ਼ਾ ਹੀ ਮਿਲੇਗੀ। ਹਾਂ, ਹਤਾਸ਼ ਅਤੇ ਨਿਰਾਸ਼ ਹੋ ਜਾਣਗੇ, ਸਿਹਤ ਖਰਾਬ ਕਰ ਲੈਣਗੇ, ਆਤਮਿਕਤਾ ਤੇ ਪਿਆਰ ਮੁਹੱਬਤ ਨੂੰ ਛੱਡ ਕੇ ਆਖਰ 'ਚ ਮਰ ਜਾਣਗੇ। ਜੇ ਚਾਹੁੰਦੇ ਹੋ ਕਿ ਉਹ ਦਿਨ ਸਾਡੇ ਜੀਵਨ 'ਚ ਨਾ ਆਏ ਜੋ ਤੁਹਾਡੇ ਕੋਲ ਆ, ਉਹਦੇ 'ਚ ਹੀ ਸੰਤੁਸ਼ਟ ਰਹੋ। ਪਰਮੇਸ਼ਵਰ ਦੀ ਕਹਿਣ ਵਾਲੀ ਮਹਾਨ ਆਗਿਆ ਹੈ, ਇਹੀ ਮੈਨੂੰ ਚਾਹੀਦਾ ਹੈ ਕਹਿਣ ਵਾਲੇ। ਮੇਰੇ ਨਾਲ ਮਿਲ ਕੇ ਪ੍ਰਾਰਥਨਾ ਕਰੋਗੇ? ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਬਹੁਤ ਹੀ ਉੱਤਮ ਸੰਦੇਸ਼ ਤੁਸੀਂ ਸਾਨੂੰ ਦਿੱਤੇ ਆ। ਤੁਹਾਡਾ ਬੜਾ ਧੰਨਵਾਦ, ਸਤੁਤੀ ਮਹਿਮਾ ਕਰਦੇ ਹਾਂ। ਜੋ ਸਾਡੇ ਕੋਲ ਆ ਅਸੀਂ ਉਹਦੇ ਵਿੱਚ ਹੀ ਸੰਤੁਸ਼ਟ ਰਹਿ ਸਕੀਏ। ਸਹਾਇਤਾ ਕਰ ਅਸੀਂ ਮਿਲਣ ਵਾਲੀ ਤਨਖਾਹ ਤੋਂ ਸੰਤੁਸ਼ਟ ਹੋ ਸਕੀਏ। ਇੱਕ ਵਾਰ ਭੋਜਨ ਖਾ ਕੇ ਪਿਤਾ ਸੰਤੁਸ਼ਟ ਹੋਣ ਦਾ ਅਨੁਗ੍ਰਹਿ ਕਰ ਦਿਓ।
ਧਾਰਮਿਕਤਾ ਅਤੇ ਖਰਾਈ ਨਾਲ ਜੀਣ ਵਾਲੇ ਲੋਕਾਂ ਨੂੰ ਤੁਸੀਂ ਕਿਹਾ ਮੈਂ ਸੰਤੁਸ਼ਟ ਕਰਾਂਗਾ। ਪਿਤਾ, ਉਹ ਸੰਤੁਸ਼ਟੀ ਸਾਨੂੰ ਦਿਓ। ਜੇ ਤੁਹਾਡੀ ਸੰਤੁਸ਼ਟੀ ਹੋਏਗੀ ਤਾਂ ਤੁਸੀਂ ਕਿਹਾ ਮੈਂ ਲੰਬੀ ਉਮਰ ਦੇ ਨਾਲ ਆਸ਼ੀਸ਼ ਦਿਆਂਗਾ। ਤੁਸੀਂ ਕਿਹਾ ਆਸ ਨੂੰ ਪੂਰਾ ਕਰਕੇ ਤ੍ਰਿਪਤ ਕਰਾਂਗਾ। ਤੁਸੀਂ ਕਿਹਾ ਮੈਂ ਥੱਕਿਆਂ ਹੋਇਆਂ ਨੂੰ ਤ੍ਰਿਪਤ ਕਰਾਂਗਾ। ਤੁਸੀਂ ਕਿਹਾ ਮੈਂ ਭੁੱਖ ਮਿਟਾ ਕੇ ਤੁਹਾਨੂੰ ਤ੍ਰਿਪਤ ਕਰ ਦਿਆਂਗਾ। ਪਿਤਾ, ਤੁਸੀਂ ਕਿਹਾ ਮੈਂ ਆਪਣੀ ਦਇਆ ਦੇ ਨਾਲ ਤੁਹਾਨੂੰ ਤ੍ਰਿਪਤ ਕਰ ਦਿਆਂਗਾ। ਪ੍ਰਭੂ, ਧਨ ਕਮਾਉਣ ਨਾਲੋਂ ਚੰਗਾ ਹੈ ਚੰਗੇ ਗੁਣ ਪ੍ਰਾਪਤ ਕਰ ਸਕੀਏ ਅਤੇ ਸਾਨੂੰ ਚੰਗਾ ਜੀਣ ਵਾਲਾ ਇੱਕ ਅੱਛਾ ਸੁਭਾਅ ਦੇ ਦਿਓ, ਸਾਨੂੰ ਦਿਓ। ਜੇ ਕਹਾਂਗੇ ਸਾਡੇ ਲਈ ਇੰਨਾ ਕਾਫੀ ਆ, ਬਹੁਤਾਇਤ ਨਾਲ ਤੁਸੀਂ ਸਾਨੂੰ ਬਰਕਤ ਦਿਓਗੇ। ਜੋ ਹੈ ਅਗਰ ਉਹਦੇ ਵਿੱਚ ਸੰਤੁਸ਼ਟ ਹੋ ਕੇ ਜੀਵਾਂਗੇ, ਪਿਤਾ ਤੁਸੀਂ ਸਾਨੂੰ ਬਹੁਤਾਇਤ ਨਾਲ ਦਓਗੇ। ਜਿੰਨੀ ਅਸੀਂ ਮਿਹਨਤ ਕਰਾਂਗੇ, ਸੰਘਰਸ਼ ਕਰਾਂਗੇ, ਸਿਰਫ ਅਸੀਂ ਗਵਾਵਾਂਗੇ, ਕੁਝ ਪਾ ਨਹੀਂ ਸਕਾਂਗੇ। ਇਹ ਸੱਚ ਆ। ਇਸ ਲਈ ਜੋ ਹੈ ਉਸੇ ਵਿੱਚ ਪਿਤਾ, ਤੁਹਾਡੇ ਬੱਚੇ, ਤੁਹਾਡਾ ਪਰਿਵਾਰ, ਤੁਹਾਡੇ ਬੱਚੇ, ਉਸ ਸਮੇਂ ਇੰਨੇ ਲੋਕ ਜੇ ਵਚਨ ਨੂੰ ਸੁਣ ਰਹੇ ਹੈ ਤਾਂ ਤ੍ਰਿਪਤ ਹੋ ਕੇ ਜੀ ਸਕੇ, ਸਹਾਇਤਾ ਕਰੋ। ਸੰਤੁਸ਼ਟੀ ਦਾ ਜੀਵਨ ਸਾਨੂੰ ਦੇ ਦਿਓ। ਯੀਸ਼ੂ ਦੇ ਨਾਮ ਚ ਮੰਗਦੇ ਹਾਂ ਪਿਤਾ, ਆਮੀਨ।